ਕਦੋਂ ਲੱਗਿਆ ਜੀ ਅੱਗ ਇਹ?
ਇਹ ਚਾਰ ਸਾਢੇ ਚਾਰ ਦੀ ਗੱਲ।
ਅੱਛਾ, ਬਿਜਲੀ ਅਸਮਾਨੀ ਬਿਜਲੀ ਡਿੱਗੀ ਹੈ ਜੀ?
ਅਸਮਾਨੀ ਬਿਜਲੀ।
ਠੀਕ ਹੈ, ਠੀਕ ਹੈ ਜੀ। ਇਹ ਸਵੇਰੇ ਫਿਰ ਤੁਸੀਂ ਉਹ ਫੋਨ ਕੀਤਾ ਫਾਇਰ ਬ੍ਰਿਗੇਡ ਵਾਲੇ ਨੂੰ ਇੱਥੋਂ ਪਿੰਡ ਵਾਲੇ ਨੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਪਿੰਡ ਲਾਲਿਆਂ ਬਾਈ, ਜ਼ਿਲ੍ਹਾ ਮਾਨਸਾ, ਨੇੜੇ JHUNIR ਆ ਜੀ। ਇੱਥੇ ਨਾ ਗੱਠਾਂ ਨੂੰ ਅੱਗ ਲੱਗੀ ਸੀ ਅਸਮਾਨੀ ਬਿਜਲੀ ਡਿੱਗਣ ਕਾਰਨ, ਤੇ ਪਿੰਡ ਵਾਲੇ ਨੇ ਮੌਕੇ ਤੇ ਫਾਇਰ ਬ੍ਰਿਗੇਡ ਵਾਲੇ ਨੂੰ ਜਿਹੜਾ ਗੱਡੀਆਂ ਨੂੰ ਇੱਥੇ ਫੋਨ ਕੀਤਾ ਗਿਆ। ਮੌਕੇ ਤੇ ਹੀ ਜਿਹੜਾ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਬਿਜ- ਬਿਜਲੀ ਨਾਲ ਡਿੱਗੀ ਆ, ਆਹ ਲੱਗੀ ਆ ਵੇ। ਕਦੋਂ ਲੱਗਿਆ ਜੀ ਅੱਗ ਇਹ?
ਇਹ ਚਾਰ ਸਾਢੇ ਚਾਰ ਦੀ ਗੱਲ।
ਅੱਛਾ, ਬਿਜਲੀ ਅਸਮਾਨੀ ਬਿਜਲੀ ਡਿੱਗੀ ਹੈ ਜੀ?
ਅਸਮਾਨੀ ਬਿਜਲੀ।
ਠੀਕ ਹੈ, ਠੀਕ ਹੈ ਜੀ। ਇਹ ਸਵੇਰੇ ਫਿਰ ਤੁਸੀਂ ਉਹ ਫੋਨ ਕੀਤਾ ਫਾਇਰ ਬ੍ਰਿਗੇਡ ਵਾਲੇ ਨੂੰ ਇੱਥੋਂ ਪਿੰਡ ਵਾਲੇ ਨੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।